ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਸੀ ਉਹਨੇ ਮੁੜ ਵਾਲੀ ਨੀ।
ਜ਼ਿੰਦਗੀ ਦੇ ਵਿੱਚ ਜੇ ਕੁਝ ਕਰਨ ਦੀ ਚਾਹ ਹੋਵੇ ਤਾਂ ਮਿਹਨਤ ਪੂਰੀ ਕਰਨੀ ਚਾਹੀਦੀ ਹੈ। ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ ਤੇ ਮਾਂ-ਬਾਪ ਦਾ ਨਾਮ ਵੀ ਜਿਹੜਾ ਹੈ ਉਹ ਰੌਸ਼ਨ ਜ਼ਰੂਰ ਹੁੰਦਾ ਹੈ। ਅਜਿਹਾ ਹੀ ਕੁਝ ਕਰ ਦਿਖਾਇਆ ਪਠਾਨਕੋਟ ਦੇ ਲਮੀਨੀ ਦੇ ਰਹਿਣ ਵਾਲੇ ਹਰੀਸ਼ ਖੁੱਲਰ ਨੇ, ਜੋ ਕਿ ਇਸ ਵਕਤ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਪਿਛਲੇ 6 ਮਹੀਨਿਆਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਤੇ ਦੱਸ ਦਈਏ ਉੱਥੇ ਵੀ ਆਪਣੀ ਸਟੱਡੀ ਜਿਹੜੀ ਹੈ ਉਸਨੇ ਕੰਟੀਨਿਊ ਕੀਤੀ ਹੋਈ ਹੈ। ਪਠਾਨਕੋਟ ਤੋਂ ਹੀ ਉਸਨੇ ਆਪਣੀ ਜਿਹੜੀ ਸਟੱਡੀਜ਼ ਨੇ ਉਹਨਾਂ ਨੂੰ ਪੂਰਾ ਕੀਤਾ ਸੀ। ਪਠਾਨਕੋਟ ਦੇ GNDU university ਤੋਂ ਉਹਨਾਂ ਨੇ BCom ਜਿਹੜੀ ਆ, ਬੈਚਲਰ ਆਫ ਕਾਮਰਸ ਦੀ ਪੜ੍ਹਾਈ ਜਿਹੜੀ ਆ ਉਹ ਕੀਤੀ ਸੀ ਤੇ ਫਰਦਰ ਆਪਣੀ ਸਟੱਡੀਜ਼ ਨੂੰ ਜਿਹੜਾ ਹੈ ਕੰਟੀਨਿਊ ਕਰਦੇ ਹੋਏ ਕੈਨੇਡਾ ਦੇ ਵਿੱਚ ਪਿਛਲੇ 6 ਮਹੀਨੇ ਤੋਂ ਰਹਿ ਰਹੇ ਨੇ, ਜਿੱਥੇ ਉਹ ਆਪਣੇ ਸਾਈਡ ਬਾਏ ਸਾਈਡ ਬਿਜ਼ਨਸ ਨੂੰ ਜਿਹੜਾ ਹੈ ਰਨ ਕਰ ਰਹੇ ਨੇ। ਸਿੰਗਿੰਗ ਦਾ ਜਿਹੜਾ ਸ਼ੁਰੂ ਤੋਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਸੀ ਤੇ ਸਿੰਗਿੰਗ ਨੂੰ ਹੀ ਉਹਨਾਂ ਨੇ ਅੱਗੇ ਵੀ ਜਿਹੜਾ ਹੈ ਕੰਟੀਨਿਊ ਕੀਤਾ ਹੈ ਤੇ ਕੈਨੇਡਾ ਦੇ ਵਿੱਚ ਵੀ ਉਹਨਾਂ ਨੇ ਪਾਰਟ ਟਾਈਮ ਸ਼ੋਜ਼ ਜਿਹੜੇ ਨੇ ਉਹ ਲਗਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਬਹੁਤ ਹੀ ਅੱਛਾ ਮੈਸੇਜ ਜਿਹੜਾ ਅੱਜ ਦੀ ਯੂਥ ਨੂੰ, ਨੌਜਵਾਨ ਪੀੜ੍ਹੀ ਨੂੰ ਦਿੱਤਾ ਹੈ ਕਿ ਆਪਣੀ ਮਿਹਨਤ ਸਦਕਾ ਜਿਹੜਾ ਹੈ ਤੁਸੀਂ ਆਪਣੇ ਮਾਪਿਆਂ ਦਾ, ਆਪਣੇ ਸ਼ਹਿਰ ਦਾ ਤੇ ਆਪਣੇ ਪੰਜਾਬ ਦਾ ਨਾਮ ਜਿਹੜਾ ਹੈ ਉਹ ਰੌਸ਼ਨ ਕਰ ਸਕਦੇ ਹੋ। ਕੋਸ਼ਿਸ਼ ਜ਼ਰੂਰ ਕਰੋ। ਉਹਨਾਂ ਦਾ ਇਹ ਮੈਸੇਜ ਦਿੱਤਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਚਾਹੀਦਾ ਹੈ ਕਿ ਆਪਣਾ ਫੋਕਸ ਜਿਹੜਾ ਹੈ ਚੰਗੇ ਕੰਮਾਂ ਵੱਲ ਲਗਾਓ, ਆਪਣੇ ਸ਼ੌਂਕ ਜਿਹੜੇ ਨੇ ਉਹਨਾਂ ਨੂੰ ਪੂਰੇ ਕਰੋ। ਚੰਗੀ ਸਿਖਲਾਈ ਲਈ ਤੇ ਚੰਗੀ ਮਿਹਨਤ ਲਈ ਉਹਨਾਂ ਨੇ ਇਹ ਮੈਸੇਜ ਜਿਹੜਾ ਹੈ ਉਹ ਯੂਥ ਨੂੰ ਦਿੱਤਾ ਹੈ। ਤੇ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ, ਛੋਟੀ ਜਿਹੀ ਕਲਿੱਪ ਜਿਹੜੀ ਹੈ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ ਤੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਆਪਣੀ ਸਿੰਗਿੰਗ ਦੇ ਪ੍ਰਤੀ ਉਹਨਾਂ ਦਾ ਕਿਸ ਤਰ੍ਹਾਂ ਦੀ ਡੈਡੀਕੇਸ਼ਨ ਜਿਹੜੀ ਹੈ ਉਹਨਾਂ ਦੀ ਰਹੀ ਹੈ ਸ਼ੁਰੂ ਤੋਂ। ਆਓ ਦੇਖ ਲੈਂਦੇ ਹਾਂ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰੀਸ਼ ਖੁੱਲਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਵੀ ਪਠਾਨਕੋਟ ਦਾ ਹੀ ਰਹਿਣ ਵਾਲਾ, ਪਠਾਨਕੋਟ ਹੀ ਪੜ੍ਹਿਆ ਲਿਖਿਆ ਹੈਗਾ ਤੇ ਪਠਾਨਕੋਟ ਵੀ ਮੈਂ ਆਪਣੇ ਸਿੰਗਿੰਗ ਦੇ ਪੈਸ਼ਨ ਨੂੰ ਫੋਲੋ ਕਰਦਾ ਸੀਗਾ ਤੇ ਉੱਥੇ ਵੀ ਬਹੁਤ ਵਧੀਆ ਸੀਗਾ। ਤੇ ਹੁਣ ਮੈਂ ਕੈਨੇਡਾ ਆ ਗਿਆ ਤੇ ਹੁਣ ਮੈਂ ਕੈਨੇਡਾ ਵੀ ਕੰਟੀਨਿਊ ਹੀ ਰੱਖਿਆ ਆਪਣਾ ਸਿੰਗਿੰਗ ਦਾ ਪੈਸ਼ਨ। ਤੇ ਇੱਥੇ ਲਾਈਕ ਮੈਨੂੰ ਕਿਸੇ ਨੇ ਇਨਵਾਈਟ ਕੀਤਾ ਸੀਗਾ, ਇੱਥੇ ਬਹੁਤ ਵਧੀਆ ਰਿਸਪੌਂਸ ਸੀਗਾ, ਬਹੁਤ ਵਧੀਆ ਪਰਫਾਰਮੈਂਸ ਸੀਗੀ ਆਪਣੀ, ਲੋਕ ਇੰਜੋਏ ਕਰ ਰਹੇ ਸੀਗੇ। ਤੇ ਤੁਸੀਂ ਸਾਰੇ ਵੀਡੀਓ YouTube ਤੇ ਜਾ ਕੇ ਦੇਖ ਸਕਦੇ ਹੋ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਨਸ਼ੇ ਪੱਤੇ ਤੋਂ ਦੂਰ ਰਹੋ, ਸਾਰੇ ਆਪਣੇ ਪੈਸ਼ਨ ਨੂੰ ਫੋਲੋ ਕਰੋ। One thing I more tell you, aims plays an important role in human life. Without aim, human life is quite meaningless. So ਤੁਸੀਂ ਸਾਰੇ ਆਪਣੇ ਏਮ ਨੂੰ ਫੋਲੋ ਕਰੋ ਤੇ ਤਰੱਕੀ ਕਰੋ, ਮਾਂ-ਬਾਪ ਦੀ ਸੇਵਾ ਕਰੋ। That's it. Thank you so much.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।